ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਗੋਸਾਈਪੁਰ ਦੇ ਵਿੱਚ ਜ਼ਮੀਨ ਨੂੰ ਲੈ ਕੇ ਦੋ ਧਿਰ ਭਿੜੇ ਆਪਸ ਵਿੱਚ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਗੋਸਾਈਪੁਰ ਦੀ ਰਹਿਣ ਵਾਲੀ ਬੇਬੀ ਭਗਤ ਨੇ ਦੱਸਿਆ ਕਿ ਰਾਜੂ ਮਹਾਜਨ, ਜਿਸ ਨੇ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਪੁੱਤਰ ਨੂੰ ਬਹੁਤ ਮਾਰਿਆ ਅਤੇ ਗਾਲਾਂ ਵੀ ਕੱਢੀਆਂ। ਉਹਨਾਂ ਦਾ ਕਹਿਣਾ ਹੈ ਕਿ ਉਹ ਇਹ ਸਭ ਆਮ ਆਦਮੀ ਪਾਰਟੀ ਲੀਡਰ ਦੀ ਪਾਵਰ ਦੇ ਸਿਰ ਤੇ ਕਰ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਸਪੋਰਟ ਹੈ, ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ, ਜਿਸ ਦੇ ਚੱਲਦੇ ਉਹਨਾਂ ਦੇ ਪੁੱਤਰ ਨੂੰ ਵੀ ਅੱਜ ਪੁਲਿਸ ਦੁਆਰਾ ਚੁੱਕ ਕੇ ਸੁਜਾਨਪੁਰ ਦੇ ਪੁਲਿਸ ਥਾਣੇ ਵਿੱਚ ਲੈ ਆਂਦਾ ਗਿਆ। ਇੱਕ ਗਰੀਬ ਪਰਿਵਾਰ ਜੋ ਕਿ ਆਪਣਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰਦਾ ਹੈ, ਉਸ ਨਾਲ ਇਵੇਂ ਹੀ ਕਰਨਾ ਕਿੱਥੋਂ ਦਾ ਇਨਸਾਫ ਹੈ? ਜਦੋਂ ਇਸ ਸਬੰਧੀ ਸੁਜਾਨਪੁਰ ਦੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਨਾਂ ਹੀ ਧਿਰਾਂ ਨੇ ਉਹਨਾਂ ਨੂੰ ਆਪਣੀ ਆਪਣੀ ਕੰਪਲੇਂਟ ਲਿਖਾ ਦਿੱਤੀ ਹੈ, ਉਸੇ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ। ਕਿਸੇ ਦੇ ਨਾਲ ਵੀ ਧੱਕਾ ਨਹੀਂ ਹੋਵੇਗਾ, ਜੋ ਸਹੀ ਹੋਵੇਗਾ ਉਸ ਨੂੰ ਇਨਸਾਫ ਜ਼ਰੂਰ ਮਿਲੇਗਾ ਅਤੇ ਇਹਨਾਂ ਦੀ ਮੈਡੀਕਲ ਜਾਂਚ ਵੀ ਕੀਤੀ ਜਾਵੇਗੀ, ਉਸ ਦੇ ਬਾਅਦ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਬੜੀ ਦੇਰ ਦਾ ਕਹਿੰਦੇ ਭੈਣ ਚੋਦ ਗਾਲਾਂ ਕੱਢਣਾ ਤੂੰ।
ਅਰੇ ਯਾਰ, ਆਂਦਾ ਥੇ ਕੁੱਤੇ
ਬਕਵਾਸ ਨਾ ਕਰ, ਦਿਮਾਗ ਨਾ ਖਰਾਬ ਕਰ।
ਹਾਂ।
ਨਹੀਂ ਨਹੀਂ, ਰਾਜੂ ਨਹੀਂ।
ਤੇਰੀ ਅਕਲ ਹੋਣੀ ਚਾਹੀਦੀ ਹੈ ਮਾੜੀ ਮੋਟੀ, ਠੀਕ ਹੈ?
ਰਾਜੂ ਛੱਡ ਦੇ, ਰਾਜੂ ਤੂੰ ਭਗਣਾ ਤੂੰ ਅੰਨੇ ਮਾਰੀ।
ਦੇਖੀ।
ਤੇਰੀ
ਬਣਾ ਵੀਡੀਓ ਅੱਜ ਬਣਾ। ਜਨਾਨੀ ਨੂੰ ਇਦਾਂ ਪੈਂਦੀ ਹੈ?
ਨਾਲ ਉੱਠਿਆ, ਤੇਰੀ ਮਾਂ ਨਹੀਂ ਪੈਂਦੀ।
ਤੂੰ ਆਪਣੀ ਦੀ ਮਾਰ, ਹਾਂ, ਤੂੰ ਆਪਣੀ ਦੀ ਮਾਰ। ਹਾਏ ਮਾਰ, ਮੇਰੀ ਮੇਰੀ ਮਾਰ, ਮੇਰੀ ਮਾਂ ਨੂੰ ਨੀ ਮਾਰ।
ਕੀ ਗੱਲਬਾਤ ਹੋਈ ਹੈ?
ਨਮਸਕਾਰ ਸਰ, ਮੇਰਾ ਨਾਮ ਬੇਬੀ ਭਗਤ ਹੈ, ਮੈਂ ਗਸਾਈਪੁਰ ਦੀ ਰਹਿਣ ਵਾਲੀ ਹਾਂ। ਮੇਰੇ ਬੇਟੇ ਨਾਲ ਲੜਾਈ ਹੋਈ ਹੈ, ਮੇਰੇ ਮੇਰੇ ਨਾਲ ਲੜਾਈ, ਮੇਰੇ ਨਾਲ ਹੱਥ ਵਾਈ ਕੀਤੀ ਰਾਜੂ ਮਹਾਜਨ ਨੇ, ਆਣ ਕੇ ਮੇਰੇ ਚਪੇੜਾਂ ਮਾਰੀਆਂ, ਉਲਟਾ ਸਾਡੇ ਤੇ ਪਰਚਾ ਪਾਤਾ। ਹੁਣ ਮੁੰਡਾ ਚੁੱਕ ਕੇ ਲਿਆਏ ਆ, ਕਹਿੰਦਾ ਅਸੀਂ ਨਹੀਂ ਕੁਛ ਕਰਨਾ, ਤੁਹਾਡੇ ਤੇ ਦਬਾਅ ਪਾਉਂਦੇ ਰਹੇ, ਸਾਨੂੰ ਡਰਾਉਂਦੇ ਰਹੇ, ਤੁਹਾਨੂੰ ਧਮਕਾਉਂਦੇ ਰਹੇ, ਤੁਹਾਨੂੰ ਮਾਰ ਦੇਣਾ ਜਾਨੋ। ਸਾਡੇ ਤੋਂ ਭਾਈ ਇਹ ਤੋਂ ਖਤਰਾ, ਸਾਨੂੰ ਇਨਸਾਫ ਚਾਹੀਦਾ ਹੈ ਇਹਦੇ ਨਾਲੋਂ।
ਕਿਹਨਾਂ ਨੇ ਚੁਕਾਇਆ ਤੁਹਾਡਾ ਬੱਚਾ?
ਇਹਨਾਂ ਨੇ, ਰਾਜੂ ਮਹਾਜਨ ਉਹਨਾਂ ਨੇ।
ਕਿਹੜੀ ਸ਼ਹਿ ਹੈਗੀ ਉਹਨਾਂ ਦੀ?
ਸ਼ਹਿ ਉਹਨਾਂ ਦੀ ਆਮ ਪਾਰਟੀ ਦੀ ਹੈ, ਸਰਕਾਰ ਬੋਲਦੀ ਪਈ ਹੈ ਉਹਦੇ ਨਾਲ। ਉਹ ਸ਼ਰੇਆਮ ਬੋਲ ਕੇ ਗਿਆ, ਮੇਰਾ ਵਿਭੂਤੀ ਮੇਰੇ ਨਾਲ ਹੈ, ਜੋ ਕਰੇਗਾ ਮੇਰਾ ਵਿਭੂਤੀ ਕਰੇਗਾ। ਸਰ, ਮੇਰੇ ਨਾਲ ਕੋਈ ਨਹੀਂ ਚੱਲਦਾ ਪਿਆ ਕਿ ਮਾੜੇ ਬੰਦੇ ਆ ਅਸੀਂ। ਮੇਰੇ ਨਾਲ ਉਹ ਅਹ, ਇੱਕ ਸਰ ਆਏ ਨਾ ਹੁਣ, ਉਹਨਾਂ ਨੇ ਮੇਰੀ ਮਦਦ ਪੂਰੀ ਪੂਰੀ ਕੀਤੀ। ਉਹਨਾਂ ਵੀਡੀਓ ਦੇਖ ਕੇ ਕੀਤੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਦੇ ਆ, ਕਿੱਥੋਂ ਦੇ ਰਹਿਣ ਵਾਲੇ ਨਹੀਂ, ਮੇਰੀ ਕੋਈ ਗੱਲ ਨਹੀਂ ਬਾਤ ਹੋਈ। ਉਹਨਾਂ ਨੇ ਕਿਹਾ ਤੁਹਾਡੇ ਨਾਲ ਧੱਕਾ ਹੁੰਦਾ, ਮੈਂ ਤੁਹਾਡਾ ਸਾਥ ਦਿਆਂਗਾ। ਉਹਦੀ ਸਰ ਦੀ ਬੜੀ ਮਿਹਰਬਾਨੀ ਜਿਹੜੇ ਆਏ ਨੇ।
ਮੰਗ ਕੀ ਹੈਗੀ ਹੈ ਹੁਣ ਤੁਹਾਡੀ?
ਮੰਗ ਸਰ, ਮੇਰਾ ਇਨਸਾਫ ਹੋਣਾ ਚਾਹੀਦਾ। ਘਰ ਆਣ ਕੇ ਮੈਨੂੰ ਮਾਰ ਕੇ ਗਏ ਬੇਨਜਾਇਜ਼, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਸਾਡਾ ਇਹਦੇ ਨਾਲ। ਹੁਣ ਮੇਰਾ ਬੇਟਾ ਚੁੱਕ ਕੇ ਲਿਆਏ ਨੇ ਅੰਦਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਐਤਵਾਰ ਵਾਲੇ ਦਿਨ ਮੈਂ ਤੇ ਦਿਹਾੜੀ ਗਿਆ ਦਾ ਸੀ ਤੇ ਮੈਂ ਕੋਈ ਬਾਰਾਂ ਵਜੇ ਮੈਂ ਰੋਟੀ ਖਾ ਕੇ ਗਿਆ ਤੇ ਮਗਰੋਂ ਇਹ ਆ ਗਏ ਆ। ਆ ਕੇ ਤੇ ਇਹਨਾਂ ਆਂਦੇ ਹੀ ਪਹਿਲੇ ਮੇਰੀ ਜਨਾਨੀ ਦੇ ਥੱਪੜ ਮਾਰੇ ਆ, ਮੁੰਡੇ ਨੂੰ ਲੰਮੇ ਪਾ ਲਿਆ ਤੇ ਮਾਰ ਕੁੱਟ ਕੇ ਤੇ ਇਹਨਾਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਸਾਰੇ ਲੋਕਾਂ ਵੇਖਿਆ।
ਤੇ ਉਲਟਾ ਇਹਨਾਂ ਨੇ ਮੇਰੇ ਨਾਲ ਕੋ ਹ- ਹੱਥ ਹੱਥ ਦੇ ਵਿੱਚ ਕੁਝ ਵੀ ਨਹੀਂ ਇਹਨਾਂ ਦੇ, ਕੋਈ ਡਾਂਗ ਸੋਟਾ, ਕੋਈ ਦਰਾਟ, ਕੋਈ ਕਿਰਪਾਨ, ਕੁਝ ਵੀ ਨਹੀਂ ਹੈ।
ਮੁੰਡਾ ਚੁੱਕ ਕੇ ਲਿਆਏ ਨਾਲ ਸਾਹਿਬ।
ਇਹਨਾਂ ਵੈਸੇ ਡਰਾਮੇਬਾਜ਼ੀ ਬਣਾਉਂਦੇ ਆ। ਹੁਣ ਆਮ ਪਾਰਟੀ ਦੇ ਪ੍ਰਧਾਨ ਆ, ਚਲੋ ਇਹਨਾਂ ਦੀ ਕੋਈ ਮਦਦ ਕਰਨ ਦੇ ਆ, ਵਿਭੂਤੀ ਸ਼ਰਮਾ ਜੀ ਕੌਣ ਮਦਦ ਕਰ ਰਿਹਾ। ਹੁਣ ਦੇਖੋ ਇਹਦੇ ਚਪੇੜਾਂ ਮਾਰੀਆਂ ਮੇਰੇ ਘਰ ਵਾਲੀ ਦੇ, ਤੁਸੀਂ ਵੇਖ ਸਕਦੇ ਹੋ, ਛਿ- ਕੁੱਟ ਕੇ ਤੈਨੂੰ ਲੰਮੇ ਪਾ ਲਿਆ ਮੇਰੇ ਘਰ ਦੀ ਨੂੰ। ਉਲਟਾ ਸਾਡੇ ਮੁੰਡੇ ਨੂੰ ਵੀ ਚੁੱਕ ਲਿਆਏ ਆ, ਇਹ ਮੁੰਡੇ ਨੂੰ ਵੀ ਚੁੱਕ ਲਿਆਏ ਆ। ਉਹ ਤੇ ਕੋਈ ਗੱਲ ਥੋੜੀ ਬਣਦੀ ਹੈ। ਨਾਲੇ ਘਰ ਆ ਗਏ ਇਹਦਾ ਘਰ, ਇਹ ਖਾਨਪੁਰ ਦੇ ਰਹਿਣ ਵਾਲੇ। ਤੇ ਮੰਗ ਤੇ ਕੋਈ ਇਨਸਾਫ ਤੇ ਹੋਣੀ ਚਾਹੀਦੀ ਨਾ, ਦਿਹਾੜੀਦਾਰ ਬੰਦੇ ਇਨਸਾਫ ਹੀ ਕੋਈ ਕੋਈ ਮੰਗ ਹੀ ਕੀ ਕਰ ਰਹੀ ਹੈ ਅਸੀਂ,
ਕੀ ਮੰਗ ਕੀ ਕਰਦੇ ਹੋ?
ਹੁਣ ਵੀ ਰੋਟੀ ਖਾਣ ਆਏ ਸੀ।
ਸਾਡੀ ਕੋਈ ਸੁਣਦਾ ਹੀ ਨਹੀਂ। ਸਰਦਾਰ ਚਾਵਲਾ ਸਾਹਿਬ ਸਾਡੀ ਮਦਦ ਕਰ ਰਹੇ ਨੇ, ਵਿਚਾਰੇ ਆਏ ਨੇ, ਕੱਲ ਦੇ ਵੀ ਆਏ ਆ ਚਾਵਲਾ ਸਾਹਿਬ, ਅਕਾਲੀ ਦਲ ਤੋਂ ਪ੍ਰਧਾਨ ਪ੍ਰਧਾਨ ਜੀ ਆਏ ਆ, ਹੁਣ ਵੀ ਆਏ ਆ ਆਪਣਾ ਕੀਮਤੀ ਟਾਈਮ ਕੱਢ ਕੇ।
ਹੁਣ ਦੇਖੋ, ਦੁਪਹਿਰੇ ਖਾਣਾ ਖਾਣ ਆਏ ਉਸਲੇ ਸਰ ਆਏ ਆ, ਸਰ ਆਂਦੇ ਹੀ ਨਾਲ ਹੀ ਚੁੱਕ ਲਿਆ ਇਹਨਾਂ ਨੇ।
ਹੁਣ ਗਰੀਬ ਬੰਦੇ।
ਹਾਂਜੀ ਸਰ, ਕੀ ਮਸਲਾ ਹੈਗਾ ਔਰ ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਕੋਈ ਚਾਰ ਪੰਜ ਪਹਿਲ ਦਿਨ ਪਹਿਲਾਂ ਗੁਸਾਈਪੁਰ ਦੇ ਵਿੱਚ ਜੋ ਇੱਕ ਆਹ ਸਾਡਾ ਇੱਕ ਮਾਲੀ ਹੈ, ਇਹ ਜੋ ਘਰਾਂ ਵਿੱਚ ਲੋਕਾਂ ਦੇ ਜਾ ਕੇ ਬਾਗ ਬਗੀਚਿਆਂ ਦੀਆਂ ਸਫਾਈਆਂ ਕਰਕੇ ਆਪਣਾ ਪਰਿਵਾਰ ਪਾਲ ਰਿਹਾ। ਇਹਨਾਂ ਦਾ ਨਾਲ ਪਲਾਟ ਉੱਤੇ ਖਾਲੀ ਪਏ ਆ, ਬੇਟਾ ਇਹਨਾਂ ਦਾ ਬੇਰੁਜ਼ਗਾਰ ਹੈ ਔਰ ਉਹਨੇ ਕੁਝ ਕੁ ਪਲਾਟਾਂ ਦੇ ਉੱਤੇ ਸੌਦੇ ਕਰਾਤੇ ਕਿ ਚਲੋ ਕੋਈ ਕਮਿਸ਼ਨ ਆ ਜਾਏਗੀ ਮੈਨੂੰ। ਤੇ ਰਾਜੂ ਮਹਾਜਨ ਇਹਨਾਂ ਨੇ ਦੱਸਿਆ ਮੈਨੂੰ, ਤੇ ਪਵਨ ਗੁਪਤਾ ਉਹਦਾ ਪਿਓ ਆ, ਕੋਈ ਪ੍ਰੇਮ ਹੈ ਸੁਜਾਨਪੁਰ ਤੋਂ, ਕੋਈ ਹੋਰ ਦੋ ਤਿੰਨ ਬੰਦੇ ਨਾਲ ਨੇ। ਉਹ ਜਿਹੜਾ ਪਲਾਟ ਇਹਨਾਂ ਨੇ ਲਿਆ, ਇਹ ਰਾਜੂ ਕਹਿੰਦੇ, ਇਹ ਕਹਿੰਦੇ ਆ ਵੀ ਅਸੀਂ ਰਾਜੂ ਮਹਾਜਨ ਤੋਂ ਲਿਆ, ਤੇ ਰਾਜੂ ਮਹਾਜਨ ਚਾਹੁੰਦਾ ਜਿਹੜੇ ਬਾਕੀ ਪਲਾਟ ਖਾਲੀ ਪਏ ਆ ਉਹ ਮੇਰੇ ਰਾਹੀਂ ਵਿਕਣ। ਇਹਨਾਂ ਦਾ ਬੱਚਾ ਬੇਰੁਜ਼ਗਾਰ, ਉਹਨੂੰ ਜਦੋਂ ਲੋਕੀ ਅੱਗੇ ਪੁੱਛਦੇ ਇਹਨਾਂ ਨੂੰ ਵੀ ਇਹ ਪਲਾਟ ਕਿਹਦਾ ਜੀ, ਉਹ ਬੱਚੇ ਨੂੰ ਵੀ ਇੰਟਰਸਟ ਬਣ ਗਿਆ ਵੀ ਜੇ ਪੁੱਛਦੇ ਸਾਨੂੰ ਐ ਸਾਰਾ ਦਿਨ ਆ ਕੇ ਲੋਕੀ ਤੇ ਮੈਂ ਵਿਕਾ ਦਿੰਨਾ, ਮੇਰਾ ਪਿਓ ਦਾ ਮਾਲੀ ਹੈ, ਬੱਚਾ ਪੜ੍ਹਿਆ ਲਿਖਿਆ। ਉਹਨੇ ਦੋ- ਦੋ ਚਾਰ ਪਲਾਟ ਵਿਕਾ ਤੇ। ਉਹ ਰਾਜੂ ਮਹਾਜਨ ਜਿਹੜਾ, ਉਹ ਜਿਹੜਾ ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਵਿਭੂਤੀ ਸ਼ਰਮੇ ਨੇ ਉਹਨੂੰ ਜਿਹੜਾ ਸਰੋਪੇ ਪਾ ਕੇ ਸ਼ਾਮਲ ਕੀਤਾ। ਉਹ ਪਹਿਲਾਂ ਹੀ ਪਤਾ ਲੱਗਾ ਕਿ ਸ਼ਿਵ ਸੈਨਾ ਦੇ ਕੁਝ ਬੰਦੇ ਉਹਨਾਂ ਦੇ ਨਾਲ ਨੇ। ਹਾਂਜੀ, ਉਹ ਤਾਂ ਪਹਿਲਾਂ ਹੀ ਨਹੀਂ ਮਾਣ ਸੀਗੇ। ਜਦੋਂ ਵਿਭੂਤੀ ਸ਼ਰਮਾ ਨੇ ਉਹਨਾਂ ਨੂੰ ਸਰੋਪੇ ਪਾਤੇ, ਉਹ ਕਹਿੰਦੇ ਸਾਨੂੰ ਤਾਂ ਪਰਮਿਟ ਮਿਲ ਗਿਆ।
ਸਰਕਾਰ ਤੇ ਕਹਿ ਰਹੀ ਹੈ ਕਿ ਇਹ ਇਹ ਆਮ ਲੋਕਾਂ ਦੀ ਸਰਕਾਰ ਹੈਗੀ ਹੈ।
ਆਮ ਲੋਕਾਂ ਦੀ ਸਰਕਾਰ ਹੈ। ਆ ਮਾਲੀ ਗਰੀਬ ਬੰਦਾ ਪਤਾ ਨਹੀਂ ਕਿਸ ਤਰ੍ਹਾਂ ਉਹਨੇ ਆਪਣਾ ਮਕਾਨ ਖੜਾ ਕੀਤਾ ਤੇ ਉਹਦਾ ਬੱਚਾ ਬੇਰੁਜ਼ਗਾਰ, ਸਰਕਾਰ ਤੋਂ ਨੌਕਰੀ ਨਹੀਂ ਮੰਗ ਰਿਹਾ ਉਹ। ਜੇ ਉਹਨੇ ਆਪਣਾ ਕੰਮ ਕ- ਸ਼ੁਰੂ ਕਰ ਲਿਆ, ਗੁਨਾਹ ਕਰ ਲਿਆ? ਉਹ ਰਾਜੂ ਮਹਾਜਨ ਜਿਹੜਾ ਆਪਣੇ ਪਿਓ ਨੂੰ ਲਿਆ ਕੇ, ਪ੍ਰੇਮ ਗੁਪਤਾ, ਪ੍ਰੇਮ ਸੁਜਾਨਪੁਰ ਵਾਲਾ, ਕੋਈ ਨਾਲ ਹੋਰ ਤਿੰਨ ਚਾਰ ਸਾਥੀਆਂ ਨੂੰ ਲਿਆ ਕੇ ਉਹ ਕਹਿੰਦਾ ਤੈਨੂੰ ਮੈਂ ਬਣਾਉਣਾ ਇਹ ਪਲਾਟਾਂ ਦਾ ਰਾਜਾ, ਤੇ ਚਪੇੜ ਮਾਰੀ। ਚਪੇੜ ਮਾਰਨ ਬਾਅਦ ਜਦੋਂ ਮਾਂ ਆਈ ਅੱਗੇ ਤੇ ਉਹ ਵੀਡੀਓ ਵਾਇਰਲ ਹੋ ਚੁੱਕੀ ਬਹੁਤ ਜ਼ਿਆਦਾ। ਇਹਨਾਂ ਨੂੰ ਕੁੱਟਿਆ, ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਉਹ ਵੀਡੀਓ ਦੀ ਪੈਨ ਡਰਾਈਵ ਕੱਲ ਮੈਂ ਆਹੀ ਥਾਣਾ ਜਿੱਥੇ ਮੈਂ ਖੜਾ ਆ, ਵੇਖੋ ਸੁਜਾਨਪੁਰ ਥਾਣਾ ਇਹ, ਇੱਥੇ ਮੈਂ ਇਹਨਾਂ ਦੇ ਬਿਆਨ, ਪਹਿਲਾਂ ਇਹਨਾਂ ਦੇ ਬਿਆਨ ਨਹੀਂ ਦਰਜ ਕੀਤੇ ਦੋ ਦਿਨ। ਉਹ ਜੀ ਫਲਾਣੀ ਕੋਰਟ ਤੇ ਗਿਆ ਜੀ, ਐਸਆਈ ਫਲਾਣੀ ਥਾਂ ਤੇ ਗਿਆ। ਕੱਲ ਆ ਕੇ ਮੈਂ ਆ ਭੈਣ ਜੀ ਨੂੰ ਨਾਲ ਲੈ ਕੇ ਆਇਆ, ਇਹਨਾਂ ਦੇ ਕੱਲ ਬਿਆਨ ਦਰਜ ਕਰਾਏ ਆ। ਉਹ ਜਿਹੜੀ ਗੰਦੀਆਂ ਗਾਲਾਂ ਕੱਢੀਆਂ, ਇਹਨਾਂ ਨੂੰ ਗਲੋਂ ਹੱਥ ਪਾਇਆ ਹੋਇਆ, ਉਹ ਸਾਰੀ ਵੀਡੀਓ ਪੈਨ ਡਰਾਈਵ ਮੈਂ ਐਸਐਚਓ ਸਾਹਿਬ ਨੂੰ ਦਿੱਤੀ ਆ, ਮੁੰਸ਼ੀ ਆਪਣੇ ਏਐਸਆਈ ਬਲਦੇਵ ਨੂੰ ਦਿੱਤੀ ਆ। ਲੇਕਿਨ ਅੱਜ ਕੀ ਹੋਇਆ ਕਿ ਉਹਨਾਂ ਬੰਦਿਆਂ ਦੀ ਤਾਂ ਵੀਡੀਓ ਵੀ ਹੈ, ਉਹ ਕੁੱਟਮਾਰ ਕਰ ਰਹੇ ਆ, ਗੰਦੀਆਂ ਗਾਲਾਂ ਕੱਢ ਰਹੇ ਆ। ਉਧਰ ਪੁਲਿਸ ਨਹੀਂ ਗਈ, ਗਰੀਬ ਘਰੇ ਪੁਲਿਸ ਗਈ ਹੈ। ਤੇ ਮੈਨੂੰ ਫੋਨ ਆਇਆ ਕਿ ਸਾਡੇ ਬੱਚੇ ਨੂੰ ਪੁਲਿਸ ਚੱਕ ਰਹੀ ਹੈ। ਮੈਂ ਕਿਹਾ ਸਪੀਕਰ ਔਨ ਕਰੋ। ਮੈਂ ਸਪੀਕਰ ਔਨ ਕਰਵਾ ਕੇ ਕਿਹਾ, ਬਲਦੇਵ ਜੀ, ਮੈਂ ਮੁੰਡੇ ਨੂੰ ਲੈ ਕੇ ਆਉਣਾ, ਮੁੰਡਾ ਜਿਪਸੀ ਦੀ ਪਾ ਕੇ ਨਾਲ ਜਾਓ, ਬੱਚਾ ਵੈ, ਉਹਦਾ ਭਵਿੱਖ ਨਾ ਖਰਾਬ ਕਰੋ। ਉਹਨੇ ਕੋਈ ਗੁਨਾਹ ਨਹੀਂ ਕੀਤਾ। ਉਹਦੀ ਮਾਂ ਨੂੰ ਕੁੱਟਿਆ, ਉਹਦੀ ਮਾਂ ਨੂੰ ਹੱਥ ਪਾਇਆ। ਜੇ ਡਿਫੈਂਸ 'ਚ ਉਹਨੇ ਕੋਈ ਦੋ ਚਪੇੜਾਂ ਮਾਰ ਵੀ ਦਿੱਤੀਆਂ, ਘਰੇ ਆ ਕੇ ਕੋਈ ਮਾਰੇਗਾ ਤੇ ਕੀ ਚੂੜੀਆਂ ਪਾਉਣੀਆਂ ਉਹਨਾਂ ਨੇ?
ਕੀ ਮੰਗ ਕੀ ਹੈਗੀ ਸਰ?
ਮੰਗ ਕਾਹਦੀ ਹੈ? ਇਹ ਕਿਵੇਂ ਉਹਨੂੰ ਜਿਪਸੀ 'ਚ ਪਾ ਕੇ ਲਿਆ ਗਿਆ? ਗੁੰਡਾਗਰਦੀ। ਇਹ ਆਮ ਆਦਮੀ ਪਾਰਟੀ ਦੇ ਇਹ ਵਰ- ਜਿਹੜੇ ਬਣ ਗਏ ਲੀਡਰ ਵਰਕਰ ਤੇ ਭਗਵੰਤ ਮਾਨ, ਮੈਂ ਬਦਲਾਅ ਲਿਆਉਣਾ, ਮੈਂ ਉਹ ਕਰਦਾ, ਆ ਗੁੰਡਾਗਰਦੀ ਦਾ ਨੰਗਾ ਨਾਚ ਅਜੇ ਅੱਖੀ ਵੇਖ ਲਿਆ ਸੀ। ਮੇਰੀ ਇੱਕੋ ਮੰਗ ਹੈ, ਉਹ ਮੁੰਡੇ ਨੂੰ ਜਿਵੇਂ ਲਿਆਂਦਾ ਗਿਆ ਉਹਨੂੰ ਘਰੇ ਛੱਡ ਕੇ ਆਇਆ ਜਾਵੇ, ਕਿਉਂਕਿ ਨਾ ਉਹਦੀ ਲੜਾਈ ਹੈ, ਨਾ ਉਹਦੀ ਕੋਈ ਗੱਲਬਾਤ ਹੈ। ਜਨਾਨੀ ਦੀ ਤੇ ਉਹਦੀ ਰਾਜੂ ਮਹਾਜਨ ਦੀ ਲੜਾਈ ਹੈ। ਉਹ ਮੁੰਡੇ ਨੂੰ ਇਹਨਾਂ ਨੇ ਪ੍ਰੈਸ਼ਰ ਕਰਦੇ ਆ ਵੀ ਰਾਜੀਨਾਮਾ ਕਰਨ। ਆਪ ਮੇਰੀ ਦੂਜੀ ਮੰਗ ਹੈ ਵੀ ਜਿਹੜੇ ਬਿਆਨ ਲਏ ਆ ਇਹਨਾਂ ਦੇ, ਉਹਨਾਂ ਬਿਆਨਾਂ ਦੇ ਆਧਾਰ ਤੇ ਰਾਜੂ ਮਹਾਜਨ, ਉਹਦਾ ਪਿਓ ਪ੍ਰੇਮ ਗੁਪਤਾ, ਆਪਾਂ ਕੀ ਨਾਂ ਜੀ ਉਹਦਾ, ਪਵਨ ਗੁਪਤਾ, ਪ੍ਰੇਮ ਸੁਜਾਨਪੁਰ, ਹੋਰ ਸਾਥੀਆਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਇੱਕ ਔਰਤ ਨੂੰ ਹੱਥ ਪਾਉਣ, ਜਾਨਲੇਵਾ ਹਮਲਾ ਕਰਨ, ਜਾਨੋਂ ਮਾਰ ਧਮਕੀਆਂ ਦੇਣ ਦੇ ਆਰੋਪ ਜਿਹੜੇ ਤਹਿਤ ਉਹਨਾਂ ਤੇ ਸਖਤ ਧਾਰਾ ਲਾ ਕੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜੇਕਰ ਪੁਲਿਸ ਨੇ ਐਕਸ਼ਨ ਨਾ ਲਿਆ, ਅਕਾਲੀ ਦਲ ਵਾਰਸ ਪੰਜਾਬ ਦੇ ਇਹ ਗਰੀਬ ਪਰਿਵਾਰ ਦੇ ਨਾਲ ਹਿੱਕ ਡਾਹ ਕੇ ਖੜੂਗਾ। ਸਾਨੂੰ ਘਿਰਾਓ ਕਰਨੇ ਪਏ ਉਹ ਕਰਾਂਗੇ। ਉਹ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਲੀਡਰ ਕਹਾਉਂਦੇ ਆ, ਲੋਕਾਂ ਤੇ ਜ਼ੁਲਮ ਕਰਦੇ ਆ, ਇਹ ਨਹੀਂ ਹੋਣ ਦਿਆਂਗੇ।
ਸਰ, ਜਿਹੜਾ ਖਾਨਪੁਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੇਡੀ ਦਾ ਮਾਰਕੁੱਟ ਦਾ ਕੀ ਮਾਮਲਾ ਹੋਇਆ?
ਜੀ, ਸਾਡੇ ਕੋਲ ਇੱਕ ਦਰਖਾਸਤ ਮਸੂਲ ਹੋਈ ਸੀ, ਜਿਸ ਵਿੱਚ ਮੈਟਰ ਸੀਗਾ ਪ੍ਰਾਪਰਟੀ ਡਿਸਪਿਊਟ ਰਿਲੇਟਡ ਪਿੰਡ ਗਸਾਈਪੁਰ 'ਚ, ਜਿਹਦੇ ਵਿੱਚ ਦੋ ਧਿਰਾਂ ਵਿੱਚ ਆਪਸੀ ਲੜਾਈ ਝਗੜਾ ਹੋਇਆ। ਇਹ ਲੜਾਈ ਝਗੜਾ ਬੇਸਿਕਲੀ ਪ੍ਰਾਪਰਟੀ ਕਰਕੇ ਹੋਇਆ। ਇੱਕ ਪਾਰਟੀ ਜਿਹੜੀ ਹੈ ਦੂਜੀ ਪਾਰਟੀ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਸੀਗਾ, ਜਿਸ ਕਰਕੇ ਦੋਨਾਂ ਧਿਰਾਂ 'ਚ ਲੜਾਈ ਹੋਈ ਹੈ। ਇਸ ਸੰਬੰਧੀ ਦਰਖਾਸਤ ਮਸੂਲ ਦੋਨੋਂ ਪੱਖੋਂ ਸਾਡੇ ਕੋਲ ਹੋਈ ਹੈ ਤੇ ਇਹਦੇ ਵਿੱਚ ਦੋਨੋਂ ਪਾਰਟੀਆਂ ਵੱਲੋਂ ਜੋ ਐਮਐਲਆਰ ਤੇ ਬਿਆਨ ਮਿਲੇ ਸਾਨੂੰ, ਉਸ ਮੁਤਾਬਿਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਹਜੇ ਮੈਡੀਕਲ ਰਿਕਾਰਡ ਦੀ ਓਪੀਨੀਅਨ ਪੈਂਡਿੰਗ ਹੈ। ਜੋ ਮੈਡੀਕਲ ਰਿਕਾਰਡ ਦੀ ਓਪੀਨੀਅਨ ਹੋਏਗੀ, ਉਸ ਬੇਸਿਸ ਤੇ ਹੀ ਫਰਦਰ ਕਾਰਵਾਈ ਕੀਤੀ ਜਾਏਗੀ।
ਸਰ, ਲੇਡੀਜ਼ ਦਾ ਕਹਿਣਾ ਮੇਰੇ ਨਾਲ ਮਾਰਕੁੱਟ ਕੀਤੀ ਹੈ, ਲੇਕਿਨ ਮੇਰੇ ਪਰਿਵਾਰ ਦੇ ਜੀਅ ਨੂੰ ਫੜ ਕੇ ਲੈਣ ਲੱਗੇ।
ਨਹੀਂ, ਇਹਦੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ ਕਿਉਂਕਿ ਹੋਰ ਲੜਾਈ ਨਾ ਹੋਏ ਇਸ ਕਰਕੇ। ਬਾਕੀ ਸਟੇਟਮੈਂਟ ਲੇਡੀ ਦੀ ਵੀ ਲਈ ਗਈ ਹੈ ਤੇ ਦੂਜੀ ਧਿਰ ਦੀ ਵੀ ਲਈ ਗਈ ਹੈ ਤੇ ਜੋ ਮੈਡੀਕਲ ਦੀ ਓਪੀਨੀਅਨ ਸਾਡੇ ਕੋਲ ਆਏਗੀ, ਉਸ ਮੁਤਾਬਿਕ ਫਰਦਰ ਕਾਰਵਾਈ ਕੀਤੀ ਜਾਏਗੀ।